ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ, ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ ਜੀ?
ਹਾਂ ਵਧੀਆ ਵੀਰੇ।
ਕਿਵੇਂ ਚੱਲਦਾ ਬਾਈ ਕੰਮ?
ਵਧੀਆ ਬਾਈ।
ਠੀਕ ਆ। ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਂ ਗੁਰਮੀਤ ਵੀਰੇ, ਪਿੰਡ ਪੱਖਰਵੱਡ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਵੀਰੇ ਜਲਾਲ ਰਹਿ ਗਿਆ, ਇਧਰੋਂ ਭਗਤਾ ਭਾਈ ਕਾ, ਇਧਰੋਂ ਦੀਨਾ ਖਾਈ, ਆਪਾਂ ਨੂੰ ਨੇੜੇ ਰਹਿ ਗਏ ਬਾਈ ਪਿੰਡ।
ਠੀਕ ਹੈ ਵੀਰੇ। ਤੇ ਉਹ ਪੱਖਰਵੱਡ ਨੂੰ ਹੋਰ ਪਿੰਡ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਬਾਈ?
ਹਾਂ, ਕਿਸ਼ਨਗੜ੍ਹ ਵੀਰੇ।
ਕਿਸ਼ਨਗੜ੍ਹ।
ਹਾਂਜੀ ਹਾਂਜੀ।
ਠੀਕ ਹੈ ਬਾਈ। ਕੰਟੈਕਟ ਨੰਬਰ ਆਪਣਾ?
77101 67965 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਹੈ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਿਓ। ਤੇ ਬਾਈ ਜਿਹੜੀ ਇਹ ਵਹਿੜ ਦੇਖ ਰਹੇ, ਕਿਹੜਾ ਸੂਆ ਸੂਈ ਆ?
ਪਹਿਲਾ ਸੂਆ ਸੂਈ ਹੈ ਵੀਰੇ।
ਪਲੂਣ ਸੂਈ ਆ। ਤੇ ਕਦੋਂ ਸੂਈ ਆ ਬਾਈ?
ਇਹ ਪਰਸੋਂ ਸੂਈ ਹੈ ਵੀਰੇ।
ਪਰਸੋਂ ਸੂਈ ਆ। ਤੇ ਬੱਚਾ ਇਹਦੇ ਮਗਰ ਬਾਈ ਕੀ ਆ?
ਬੱਸਾ ਵੀਰੇ।
ਬੱਚਾ ਵੱਸਾ ਆ ਗਿਆ।
ਹਾਂਜੀ।
ਨਾੜੂਆ ਨਾਲ ਹਜੇ ਨਾ?
ਹਾਂਜੀ ਹਾਂਜੀ, ਨਾਲ ਹੀ ਵੀਰੇ। ਪਰਸੋਂ ਹੀ ਸੂਈ ਆ।
ਠੀਕ ਹੈ। ਤੇ ਬਾਈ ਕਿੰਨਾ ਕੁ ਬੋਲਾ ਹਾਜ਼ਰ ਹੋਊਗਾ ਹੁਣ?
ਹਜੇ ਵੀਰੇ 7-8 ਕਿਲੋ ਬੋਲਾ ਹੈਗਾ, ਦੁੱਧ ਦੇ ਦੂ 16-17 ਕਿਲੋ।
ਠੀਕ ਹੈ।
ਹਾਂਜੀ।
ਜੇ ਕੋਈ ਵੀਰ ਮੰਨ ਕੇ ਚੱਲੋ ਵੀ ਦੋ ਟਾਈਮ ਜਾਂ ਤਿੰਨ ਟਾਈਮ ਆਪਦੀ ਚਵਾਈ ਕਰਨੀ ਚਾਹੁੰਦਾ?
ਹਾਂਜੀ ਹਾਂਜੀ, ਜਿੰਨੇ ਟਾਈਮ ਮਰਜ਼ੀ ਕਰੇ ਬਾਈ, ਕੋਈ ਚੱਕਰ ਨਹੀਂ।
ਤੇ ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ?
ਦੁੱਧ ਪਾ ਦੂ ਵੀਰੇ 16-17 ਕਿਲੋ।
ਊਂ ਸਾਊ ਸੀਲ ਆ?
ਹਾਂ, ਠੰਡੀ ਸੀਲ ਫੁੱਲ ਆ ਬਾਈ, ਮਸ਼ੀਨ ਲਾ ਲਾ ਚਾਹੇ ਹੱਥੀਂ ਚੋਲਾ, ਕੋਈ ਚੱਕਰ ਨਹੀਂਗਾ।
ਹੱਥੀਂ ਚੋਣਾ ਕਿ ਮਸ਼ੀਨ ਤੇ ਬਾਈ? ਫਿਰ ਹੱਥੀਂ ਚੋਣੇ ਕਿ ਮਸ਼ੀਨ ਤੇ ਬਾਈ?
ਮੈਂ ਵੀਰੇ ਹੱਥੀਂ ਵੀ ਚੋ ਲੈਣਾ, ਮਸ਼ੀਨ ਨਾਲ ਵੀ ਚੋ ਲੈਣਾ।
ਠੀਕ ਹੈ ਬਾਈ, ਜਿਵੇਂ ਮਰਜ਼ੀ ਚੋਈ ਚਲੋ, ਕੋਈ ਚੱਕਰ ਹੀ ਨਹੀਂ।
ਹਾਂ ਹਾਂਜੀ ਹਾਂਜੀ, ਪੈਰ ਤਾਂ ਚੱਕ ਦੂ ਹੀ ਨਹੀਂ ਜਿੱਥੇ ਖੜ ਗਈ।
ਠੀਕ ਹੈ ਬਾਈ। ਥਣ ਲੇਵਾ ਆਪਾਂ ਬਈ ਨੇੜੇ ਚੈੱਕ ਕਰਵਾਉਣਾ, ਥੋੜਾ ਜੱਕਦੀ ਜ਼ਰੂਰ ਆ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਲੈ ਚੈੱਕ ਕਰ ਸਕਦੇ, ਨਾੜਾਂ ਨੂੜਾਂ ਲੇਵੇ ਤੇ ਫੁੱਲ ਕਮਾਲ ਦੀਆਂ, ਗੁਲਾਬੀ ਥਣ ਆ ਗਿਆ। ਤੇ ਚਵਾਈ ਹੋਈ ਵੀ ਆ ਬਾਈ ਸਵੇਰ ਦੀ?
ਚਵਾਈ ਹੋਈ ਵੀ ਆ ਵੀਰੇ, ਹਾਂ।
ਤੇ ਸ਼ਾਮ ਤੱਕ ਕਿਵੇਂ ਦਾ ਅਡਰ ਤਿਆਰ ਕਰ?
ਹਾਂ, ਵਧੀਆ ਕਰ ਲੈਂਦੀ ਆ ਵੀਰੇ।
ਠੀਕ ਹੈ, ਮਤਲਬ ਟਾਇਟ ਲੇਵੇ ਹੀ ਰੱਖਦੀ ਹੈ ਨਾ।
ਹਾਂ, ਲੇਵਾ ਟਾਈਟ ਹੀ ਰੱਖੂ ਵੀਰੇ।
ਠੀਕ ਹੈ ਬਾਈ, ਖੋਲਿਓ ਬਾਈ, ਮਾੜੀ ਜਿਹੀ ਤੋਰ ਦਿਓ। ਕੁਆਲਿਟੀ ਬਾਈ ਵੈੜ ਚ ਇੱਕ ਨੰਬਰ ਆ, ਬਰੀਕੀ ਅੰਗ ਆ, ਮੈਂ ਕਹਿਣਾ ਵੀ ਇੱਕ ਨੰਬਰ ਬਰੀਡ ਜੇ ਕਹਿ ਸਕਦੇ ਆਂਗੇ। ਪ੍ਰਿੰਟ ਸੁਨੱਖਪਣਾ ਕੁਆਲਿਟੀ, ਛੋਟਾ ਛੋਟਾ ਕੰਨ ਬਹੁਤ ਚੰਗਾ। ਲੇਵਾ ਬਾਈ ਕਹਿੰਦਾ ਸ਼ਾਮ ਤੱਕ ਬਹੁਤ ਸੋਹਣਾ ਤਿਆਰ ਕਰਦੀ ਆ, ਬਾਲ ਢਿੱਲਾਂ ਬਹੁਤ ਦਿਖਾਉਂਦੀ ਆ ਹੁਣ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਟਾਈਮ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਆ ਕਿ ਨਹੀਂ ਬਾਈ, 11:47 ਮਿੰਟਾਂ ਦਾ ਟਾਈਮ ਹੁੰਦਾਗਾ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਜਾਂ ਜੱਜਮੈਂਟ ਲਾ ਲਿਓ ਬਾਈ। ਸ਼ਾਮ ਤੱਕ ਸੋਹਣਾ ਅਡਰ ਬਾਈ ਕਹਿੰਦਾ ਤਿਆਰ ਕਰਦੀ ਹੈਗੀ। ਤੇ ਥਣ ਆਪਾਂ ਤੁਹਾਨੂੰ ਨੇੜੇ ਚੈੱਕ ਕਰਵਾਉਂਦੇ ਇੱਕ ਵਾਰੀ ਫੇਰ ਤੋਂ ਬਾਈ, ਲੈ ਚੈੱਕ ਕਰ ਸਕਦਾ, ਬਹੁਤ ਸੋਹਣਾ ਇੱਕੋ ਜਿਹਾ ਥਣ, ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ, ਉਹ ਤੁਹਾਡੀ ਮਰਜ਼ੀ ਹੈ ਕਿ ਨਹੀਂ ਬਾਈ ਜੀ?
ਹਾਂਜੀ ਹਾਂਜੀ।
ਤੇ ਬਾਈ ਜੀ ਇਹਦਾ ਮੁੱਲ ਫਿਰ ਕੀ ਰਹੂ?
ਮੁੱਲ ਵੀਰੇ ਦੇਣ ਲੈਣ ਹੀ 66,000 ਰੁਪਈਆ।
ਹੋ ਜੂ ਥੋੜਾ ਘਣਾ ਮਾਨ
ਬਸ ਵੀਰੇ ਛੋੜ ਛੱਪਾ ਹੀ ਹੋਊਗਾ, ਆਪਾਂ ਉਵੇਂ ਮੁੱਲ ਨਹੀਂ ਕਰਿਆ, ਖਿੱਚ ਕੇ ਹੀ ਕਰਿਆ ਬਾਈ।
ਵੀ ਮੁੱਲ ਖਿੱਚ ਕੇ ਕਰਨਾ।
ਹਾਂ, ਦੇਣ ਲੈਣ ਹੀ ਦੱਸਿਆ ਯਾਰ।
ਠੀਕ ਹੈ। ਹੂੰ, ਮੁੱਲ ਖੈਰ ਅੱਗੇ ਵੀ ਬਾਈ ਖਿੱਚ ਕੇ ਕਰਦਾ ਹੁੰਦਾ ਤੇ ਮੁੱਲ ਬਾਈ ਨੇ ਅੱਜ ਵੀ ਖਿੱਚ ਕੇ ਰੱਖਿਆ ਹੈਗਾ। ਤੇ ਬਾਕੀ ਬੋਦੀ ਬਾਦੀ ਚੈੱਕ ਕਰ ਸਕਦੇ ਹੋ, ਨਵਾਂ ਹਾਣਾ ਜਵਾਨੀ ਅੰਗ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ ਵੀਰੇ।
ਕਿਉਂਕਿ ਚਾਹੇ 10 ਸੂਏ ਸੂਪੇ ਚਾਹੇ 8 ਸੂਪੇ, ਲੇਵਾ ਇਹਨੇ ਟਾਈਟ ਹੀ ਰੱਖਣਾ, ਫਿਕਸ ਹਵਾਨੇ ਚ ਨੇ ਰਹਿਣਾ ਕਰਮ ਵਾਲੀ ਨੇ। ਤੇ ਬੱਚਾ ਜਿਹੜਾ ਇਹਦੇ ਮਗਰ ਬਾਈ ਕਰਮ ਵਾਲੀ ਦੇ ਆ ਗਿਆ, ਬੱਚਾ ਆ ਗਿਆ। ਬਾਕੀ ਲੇਵਾ ਦਿਖਾ ਸਕਦੇ ਹਾਂ ਤੁਹਾਨੂੰ, ਆ ਦੇਖ ਲਓ ਬਾਈ, ਬਹੁਤ ਸੋਹਣਾ ਆ ਗਿਆ, ਫੀਟਿੰਗ ਵਾਲਾ ਲੇਵਾ ਕਹਿ ਸਕਦੇ ਆ। ਇਹ ਤਾਂ ਬਾਈ ਕਹਿੰਦਾ ਸਵੇਰ ਦੀ ਚਵਾਈ ਹੋਈ ਵੀ ਆ, ਕਿਉਂਕਿ ਸ਼ਾਮ ਤੱਕ ਵਧੀਆ ਤਿਆਰ ਹੋ ਜਾਣਾ। ਤੇ ਜੇ ਕਿਸੇ ਵੀ ਵੀਰ ਨੂੰ ਨਾ ਬੈੜ ਪਸੰਦ ਆਵੇ ਤਾਂ ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।